ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਭੰਗਮਾ। ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸ ਫਾਰਮ ਦੇ ਵਿੱਚ ਪਹੁੰਚੇ ਹਾਂ। ਸੋ ਸਾਰੀ ਗੱਲਬਾਤ ਕਰਦੇ ਹਾਂ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ।
ਹੁਣ ਜਿੱਦਾਂ ਮੈਨੂੰ ਸੀ ਵੀ ਮੈਂ ਹੁਣ ਇਹ ਬ- ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ, ਮੈਂ ਕਰਦਾ, ਮੈਨੂੰ ਬਹੁਤ ਜ਼ਿਆਦਾ ਸੀ। ਮੈਂ YouTube ਦਾ ਖਹਿੜਾ ਹੀ ਨਹੀਂ ਛੱਡਿਆ, ਦੇਖਦਾ ਰਿਹਾ, ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੋਂ ਮੈਂ ਵੀ ਕਿੱਦਾਂ ਬੱਚੇ ਤਿਆਰ ਕਰਨੇ ਆ, ਕਿੱਦਾਂ ਇਹਨਾਂ ਨੂੰ ਸਾਂਭਣਾ, ਕਿਹੜੀ ਦਵਾਈ ਦੇਣੀ, ਕੀ ਕਰਨਾ। ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ। ਇਹ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾਂ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ। ਉਹਨੇ ਆਂਡੇ ਦਿੱਤੇ ਨਾ ਜਦੋਂ, ਤੇ ਮੈਂ ਆਂਡੇ ਤੇ ਚਲੋ ਕੀ ਖਾਣੇ, ਮੇਰਾ ਦਿਲ ਨਹੀਂ ਕੀਤਾ, ਮੈਂ ਇਹਨਾਂ ਦੇ ਬੱਚੇ ਕਢਾਉਣੇ ਆ।
ਠੀਕ ਹੈ।
ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਬੇਟਰ ਕਿੱਦਾਂ ਬਣਦਾ, ਉਹ ਮੈਂ ਦੇਖਿਆ, ਉੱਤੋਂ ਫਿਰ ਇਨਕੂਬੇਟਰ ਬਣਾਇਆ ਮੈਂ।
ਹਾਂਜੀ।
ਤੇ ਮੈਂ ਪਹਿਲੀ ਵਾਰੀ ਕੋਈ ਪੰਜੀ ਛੱਬੀ ਆਂਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ। ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ ਸੱਠ ਅੰਡੇ ਲਾਏ ਸੀ, ਸੱਠਾਂ ਦੇ ਵਿੱਚ ਮੇਰੇ ਨਾਲ ਕੋਈ ਪਚਵੰਜਾ ਬੱਚੇ ਨਿਕਲ ਆਏ।
ਯਾਨੀ ਕਿ ਦੂਸਰੀ ਵਾਰੀ ਪਚਵੰਜਾ ਨਿਕਲੇ, ਯਾਨੀ ਕਿ ਪੰਜ ਵਿੱਚ ਫ੍ਰੈਕਚਰ ਹੋਏ, ਬਾਕੀ ਨਿਕਲ ਆਏ।
ਹਾਂ, ਸੌ ਪਰਸੈਂਟ ਰਿਜ਼ਲਟ ਮੇਰਾ ਨਿਕਲ ਆਇਆ। ਹਾਂਜੀ ਹਾਂਜੀ।
ਪਹਿਲੀ ਤੁਸੀਂ ਮਸ਼ੀਨ ਜਿਹੜੀ ਆ ਬਣਾਈ ਹੈ, ਰੈਸਕਿਊ ਕੀਤੀ, ਉਹ ਤੇ ਕਿੰਨੀ ਲਾਗਤ ਆਈ ਤੇ ਕਿੰਨਾ ਸਮਾਂ ਕੁੱਲ ਲੱਗਾ?
ਉਹ ਤੇ ਲਾਗਤ ਆਈ ਸਰ ਜੀ ਮੇਰੀ ਉਦੋਂ ਪੱਚੀ ਸੌ ਰੁਪਇਆ।
ਪੱਚੀ ਸੌ ਰੁਪਏ।
ਹਾਂਜੀ, ਪੱਚੀ ਸੌ ਰੁਪਏ ਦੇ ਉਹ ਜਗ੍ਹਾ ਸੱਠ ਸੱਤਰ ਅੰਡੇ ਪੈਂਦੇ ਸੀਗੇ ਤੇ ਪੱਚੀ ਸੌ ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ। ਆਨਲਾਈਨ ਸਮਾਨ ਮੰਗਾ ਲਈਦਾ ਇਹਨਾਂ ਦਾ, ਜਿਹਦਾ ਇਹਦਾ ਕੰਟਰੋਲਰ ਹੋ ਗਿਆ, ਇੱਕ ਇਹਦੇ ਵਿੱਚ ਪੱਖਾ ਲੱਗਦਾ, ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਹੈ ਥਰਮਾਕੋਲ ਦੀ ਪੇਟੀ ਹੁੰਦੀ ਹੈ। ਇਹ ਤੇ ਥਰਮਾਕੋਲ ਦੀ ਪੇਟੀ ਨੂੰ ਪਹਿਲਾਂ ਟੇਪ ਨਾਲ ਲਪੇਟ ਕੇ ਫਿਰ ਉਹਦੇ ਵਿੱਚ ਇਹ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ।
ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕੁੱਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ?
ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ, ਢਾਈ ਸੌ ਅੰਡੇ ਵਾਲੀ ਇੱਕ, ਢਾਈ ਸੌ ਵਾਲੀ ਇੱਕ, ਸੱਤਰ ਵਾਲੀ ਇੱਕ।
ਹਾਂਜੀ। ਜਿਵੇਂ ਮੌਸਮ ਚੇਂਜ ਹੁੰਦਾ ਵਾ, ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੀ ਪੈਂਦੇ ਨੇ, ਪ੍ਰੋਸੈਸ ਵੀ ਚੇਂਜ ਕਰਨੇ ਪੈਂਦੇ ਹੋਣਗੇ।
ਮੌਸਮ ਦੇ ਹਿਸਾਬ ਨਾਲ ਇਹ ਵੀ ਜਿੱਦਾਂ ਹੁਣ ਗਰਮੀ ਆ, ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ। ਹੁਣ ਸਾਨੂੰ ਚਾਹੀਦਾ ਸੈਂਤੀ ਪੁਆਇੰਟ ਸੱਤ ਟੈਂਪਰੇਚਰ ਚਾਹੀਦਾ ਇਹਦਾ, ਤੇ ਬਾਹਰ ਦਾ ਟੈਂਪਰੇਚਰ ਅਠੱਤੀ ਵੀ ਹੋ ਜਾਂਦਾ, ਉਨਤਾਲੀ ਵੀ ਹੋ ਜਾਂਦਾ। ਉਹਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਂਦਾ ਮਸ਼ੀਨ ਦੇ ਲਾਗੇ ਵੀ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ।
ਤੇ ਇਹ ਜਿਹੜੇ ਬੱਚੇ ਆ, ਕਿੰਨਾ ਕਿੰਨੇ ਦਿਨਾਂ ਬਾਅਦ ਜਿਹੜੇ ਤੁਸੀਂ ਜ਼ਮੀਨ ਤੇ ਜਿਹੜੇ ਚੁਗਣ ਫਿਰਨ ਆ ਜਾਂਦੇ ਨੇ?
ਇਹ ਆਪਾਂ ਇੱਕ ਮਹੀਨੇ ਤੋਂ ਪਹਿਲਾਂ ਨਹੀਂ ਬਾਹਰ ਕੱਢਦੇ ਇਹਨਾਂ ਨੂੰ।
ਇੱਕ ਮਹੀਨੇ ਪਹਿਲਾਂ।
ਇੱਕ ਮਹੀਨੇ ਦੇ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਖੁੱਲੇ ਛੱਡੀ ਦੇ।
ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਨੇ।
ਹਾਂਜੀ, ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ। ਟਰਕੀ ਨੇ, ਸਿਲਕੀ ਆ, ਆਰ ਆਈ ਆਰ, ਕੜਕਨਾਥ ਆ, ਫਿਰ ਕਰੈਲਰ ਆ, ਡਬਲ ਐਫ ਸੀ ਜਿਹਨੂੰ ਬੋਲਦੇ ਨੇ ਉਹ ਨੇ ਜੀ, ਤੇ ਫਿਰ ਅਸੀਲ ਆ, ਫਿਰ ਉਹਦੇ ਵਿੱਚ ਚਕੋਰਾਂ ਵੀ ਹੈਗੀਆਂ ਨੇ, ਬਟੇਰੇ ਵੀ ਹੈਗੇ ਨੇ।
ਹਾਂਜੀ ਹਾਂਜੀ। ਨਹੀਂ, ਜਿਹੜਾ ਕਰਕਨਾਥ ਹੈ, ਇਹ ਜਿਹੜਾ ਮਤਲਬ ਕਾਫੀ ਜਿਹੜੀ ਇਹਦੀ ਮਾਨਤਾ ਜਿਹੜੀ ਵਧੀ ਜਾ ਰਹੀ
ਕ- ਕੜਕਨਾਥ ਦਾ ਜਿਹੜਾ ਅੰਡਾ ਨਾ, ਕੜਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ।
ਜੀ। ਹਾਂਜੀ। ਲਾਏ
ਇੱਕ ਜਦੋਂ ਮਤਲਬ ਜਿਹਨੂੰ ਦਮਾ ਹੁੰਦਾ, ਸ਼ੂਗਰ ਆ, ਇੱਕ ਜਿਹੜੇ ਆਪਣੇ ਜਿਮ ਵਾਸਤੇ ਮੁੰਡੇ ਜਿਮ ਕਰਦੇ ਆ ਨਾ, ਉਹਨਾਂ ਵਾਸਤੇ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਇੱਕ ਤੇ ਕੈਸਟਰੋਲ ਫ੍ਰੀ ਆ, ਇੱਕ ਇਹਦੀ ਫੈਟ ਫ੍ਰੀ ਆ।
ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਕੁ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਕੁ ਪ੍ਰਾਪਤ ਹੋ ਜਾਂਦਾ ਸਾਰਾ?
ਮਤਲਬ ਪੈਂਤੀ ਚਾਲੀ ਹਜ਼ਾਰ ਰੁਪਏ ਦਾ ਆਰਾਮ ਨਾਲ ਜੀ।
ਪੈਂਤੀ ਚਾਲੀ ਹਜ਼ਾਰ।
ਹਾਂਜੀ।
ਤੇ ਜਿਹੜੇ ਮਤਲਬ ਹੁਣ ਵੀਹ ਵੀਹ ਤੀਹ ਤੀਹ ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਕਰਨ ਦੇ, ਕਿਤੇ ਅਧੀਨ ਵੀ ਜਾ ਕੇ ਕੰਮ ਕਰਨ ਦੇ ਨੇ, ਉੱਥੇ ਵੀ ਫਾਰਮਾਂ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਦੇਣਾ?
ਹਾਂਜੀ। ਦੇਖੋ ਜੀ, ਮੈਂ ਵੀ ਮਤਲਬ ਕੁਵੈਤ ਦੇ ਛੇ ਸੱਤ ਸਾਲ ਲਾ ਕੇ ਆਇਆ ਸੀ। ਮੈਂ ਡਰਾਈਵਰੀ ਕਰਦਾ ਸੀ, ਮੇਰਾ ਕੰਮ ਵੀ ਕੋਈ ਐਡਾ ਭਾਰਾ ਨਹੀਂ ਸੀ, ਬੱਸ ਚਲਾਉਂਦਾ ਸੀ ਆਰਾਮ ਨਾਲ, ਸਵਾਰੀ ਲਾਹ ਨਹੀਂ ਲਾਹ ਨਹੀਂ, ਪੈਸੇਂਜਰ ਦਾ ਕੰਮ ਹੈਗਾ। ਬਹੁਤ ਵਧੀਆ ਕੰਟਰੀ, ਬਹੁਤ ਵਧੀਆ ਕੰਪਨੀ ਸੀ, ਪੈਸੇ ਵੀ ਚੰਗੇ ਬਣਦੇ, ਸੱਠ ਸੱਤਰ ਹਜ਼ਾਰ ਰੁਪਏ ਮਹੀਨੇ ਦਾ ਘਰ ਪਾਉਂਦਾ ਸੀ ਖਾ ਪੀ ਕੇ ਉੱਥੇ ਮੈਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਭੰਗਵਾਂ। ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸ ਫਾਰਮ ਦੇ ਵਿੱਚ ਪਹੁੰਚੇ ਹਾਂ। ਸੋ ਸਾਰੀ ਗੱਲਬਾਤ ਕਰਦੇ ਹਾਂ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲਾਗਤ ਆਈ। ਸੋ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਮੌਜੂਦ ਹਨ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪ੍ਰੀਤ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਇਹ ਜਿਹੜਾ ਵਾ ਪ੍ਰੋਸੈਸ ਹੈ, ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆਇਆ?
ਇਹ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾਂ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ।
ਹਾਂਜੀ। ਠੀਕ ਠੀਕ।
ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਿਤੇ ਆਂਡੇ ਖਾ ਲਿਆ ਕਰਿਓ, ਲੈ ਜਾਓ।
ਨਹੀਂ, ਵੱਡੇ ਵੱਡੇ ਬੱਚੇ ਲੈਂਦੇ ਕਿ ਛੋਟੇ?
ਵ- ਵੱਡੇ ਦਿੱਤੇ।
ਵੱਡੇ ਵੱਡੇ। ਅੱਛਾ, ਵਧਾਈ ਦਿੱਤੀ ਉਹਨੂੰ।
ਉਹ ਮੈਂ ਵਧਾਈ ਦਿੱਤੀ ਇੱਕ ਹਿਸਾਬ ਦੀ ਕਿ ਮੈਂ ਲੈ, ਹਾਂਜੀ, ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹ- ਉਹਨੇ ਆਂਡੇ ਦਿੱਤੇ ਨਾ ਜਦੋਂ, ਤੇ ਮੈਂ ਆਂਡੇ ਤੇ ਚਲੋ ਕੀ ਖਾਣੇ, ਮੇਰਾ ਦਿਲ ਨਹੀਂ ਕੀਤਾ, ਮੈਂ ਇਹਨਾਂ ਦੇ ਬੱਚੇ ਕਢਾਉਣੇ ਆ।
ਤੇ ਤੁਸੀਂ ਵਧਾਈ ਲੱਗ ਗਏ ਤੇ ਗਾੜੀ ਵਧਾਈ ਆ ਗਈ। ਹਾਂਜੀ। ਠੀਕ ਠੀਕ।
ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ, ਤੇ ਇਨਕੂਬੇਟਰ ਕਿੱਦਾਂ ਬਣਦਾ ਉਹ ਮੈਂ ਦੇਖਿਆ, ਉੱਤੋਂ ਫਿਰ ਇਨਕੂਬੇਟਰ ਬਣਾਇਆ ਮੈਂ।
ਹਾਂਜੀ ਹਾਂਜੀ। ਇੱਕ ਮਿੰਟ।
ਤੇ ਮੈਂ ਪਹਿਲੀ ਵਾਰੀ ਕੋਈ ਪੰਜੀ ਛੱਬੀ ਆਂਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ।
ਹਾਂਜੀ। ਹਾਂਜੀ।
ਪਰ ਪੰਜ ਨਿਕਲੇ, ਫਿਰ ਉਹਦੇ ਵਿੱਚ ਵੀ ਮਤਲਬ ਇੰਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ, ਹੁਣ ਅਗਾੜੀ ਮੈਂ ਕੰਮ ਕਰ ਸਕਦਾ।
ਨਹੀਂ ਨਹੀਂ, ਪਰ ਬਾਕੀ ਜਿਹੜੇ ਫ੍ਰੈਕਚਰ ਹੋ ਗਏ?
ਉਹ ਮਤਲਬ ਖਤਮ ਹੋ ਗਿਆ ਨਾ, ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਘੁਮਾਇਆ ਨਹੀਂ ਗਿਆ, ਜੋ ਵੀ ਸਿਸਟਮ ਜਿਹੜਾ ਸੀ ਉਹ ਕਮੀਆਂ ਰਹਿ ਗਈਆਂ ਸੀ, ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ ਸੱਠ ਅੰਡੇ ਲਾਏ ਸੀ, ਸੱਠਾਂ ਦੇ ਵਿੱਚ ਮੇਰੇ ਨਾਲ ਕੋਈ ਪਚਵੰਜਾ ਬੱਚੇ ਨਿਕਲ ਆਏ।
ਜੋ ਕਮੀਆਂ ਪੇਸ਼ੀਆਂ ਵਿੱਚ ਉਹ ਨਹੀਂ। ਹਾਂਜੀ। ਯਾਨੀ ਕਿ ਦੂਸਰੀ ਵਾਲੀ ਪਚਵੰਜਾ ਨਿਕਲ ਆਏ, ਯਾਨੀ ਕਿ ਪੰਜ ਵਿੱਚ ਫ੍ਰੈਕਚਰ ਹੋਏ, ਬਾਕੀ ਨਿਕਲ ਆਏ।
ਹਾਂ, ਸੌ ਪਰਸੈਂਟ ਰਿਜ਼ਲਟ ਮੇਰਾ ਨਿਕਲ ਆਇਆ। ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਤਲਬ ਨਾ ਇਹਦਾ ਸ਼ੌਂਕ ਪੈ ਗਿਆ।
ਦੂਸਰੀ ਹਾਂਜੀ।
ਫਿਰ ਮੈਂ ਹੋਰ ਬਰੀਡਾਂ ਨਵੀਆਂ ਤੇ ਚਾਲੂ ਕੀਤਾ ਕੰਮ, ਹੋਰ ਲਿਆ ਲਿਆ ਕੇ ਤਿਆਰ ਕੀਤੇ। ਹੁਣ ਇਸ ਟਾਈਮ ਮੇਰੇ ਕੋਲ ਛੇ ਸੱਤ ਸੌ ਬੱਚਾ ਜੀ।
ਛੇ ਸੱਤ ਸੌ ਬੱਚੇ।
ਹਾਂਜੀ, ਕੁਝ ਮੈਂ ਸੇਲ ਵੀ ਕਰ ਚੁੱਕਾ, ਕੋਈ ਪੰਜ ਛੇ ਸੌ ਬੱਚਾ ਸੇਲ ਕਰ ਚੁੱਕਾ।
ਨਹੀਂ, ਜਦੋਂ ਪਹਿਲੀ ਤੁਸੀਂ ਮਸ਼ੀਨ ਜਿਹੜੀ ਆ ਬਣਾਈ ਹੈ, ਰੈਸਕਿਊ ਕੀਤੀ, ਉਹ ਤੇ ਕਿੰਨੀ ਲਾਗਤ ਆਈ ਤੇ ਕਿੰਨਾ ਸਮਾਂ ਕੁੱਲ ਲੱਗਾ?
ਉਹ ਤੇ ਲਾਗਤ ਆਈ ਸਾਰੀ ਮੇਰੀ ਉਦੋਂ ਪੱਚੀ ਸੌ ਰੁਪਇਆ।
ਪੱਚੀ ਸੌ ਰੁਪਏ।
ਹਾਂਜੀ, ਪੱਚੀ ਸੌ ਰੁਪਏ ਦੇ ਉਹ 'ਚ ਸੱਠ ਸੱਤਰ ਅੰਡੇ ਪੈਂਦੇ ਸੀਗੇ ਤੇ ਪੱਚੀ ਸੌ ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ ਸੀ।
ਇਹ ਉਹ ਮਸ਼ੀਨ ਦਾ ਸਾਰਾ ਪ੍ਰੋਸੈਸ ਦੱਸੋ ਵੀ ਉਹ ਕਿਵੇਂ ਸਾਰਾ ਜੁਗਾੜ ਲੱਗਾ ਵਾ, ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰੋਸੈਸ ਕੀਤਾ ਜਾਂ ਕਿਵੇਂ ਕਿਵੇਂ ਉਹ ਪੇਪਰ?
ਨਹੀਂ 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 ਜੀ, ਉਹ ਨਾ ਆਨਲਾਈਨ ਸਮਾਨ ਮੰਗਾ ਲਈਦਾ ਇਹਨਾਂ ਦਾ।
ਹਾਂਜੀ।
ਜਿੱਦਾਂ ਇਹਦਾ ਕੰਟਰੋਲਰ ਹੋ ਗਿਆ, ਇੱਕ ਇਹਦੇ ਵਿੱਚ ਪੱਖਾ ਲੱਗਦਾ, ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਹੈ, ਥਰਮੋਕੋਲ ਦੀ ਪੇਟੀ ਹੁੰਦੀ ਹੈ।
ਹਾਂਜੀ। ਹਾਂਜੀ। ਥਰਮੋਕੋਲ
ਇਹ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾਂ ਟੇਪ ਨਾਲ ਲਪੇਟ ਕੇ ਫਿਰ ਉਹਦੇ ਵਿੱਚ ਇਹ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ।
ਠੀਕ। ਠੀਕ।
ਫਿਰ ਉਹਦੇ ਨਾਲ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ, ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ, ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ।
ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮੰਨ ਲਓ ਕਿ ਇਹ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ?
ਇਹ ਪੱਚੀ ਸੌ ਰੁਪਏ ਦੀ ਬਣੀ ਹੈ ਜੀ।
ਪੱਚੀ ਸੌ ਰੁਪਏ ਦੀ।
ਹਾਂਜੀ।
ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕੁੱਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ?
ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ, ਢਾਈ ਸੌ ਅੰਡੇ ਵਾਲੀ ਇੱਕ, ਢਾਈ ਸੌ ਵਾਲੀ ਇੱਕ, ਸੱਤਰ ਵਾਲੀ ਇੱਕ।
ਹਾਂਜੀ। ਸੱਤ।
ਹਾਂਜੀ।
ਤੇ ਇਹ ਜਿਹੜਾ ਪ੍ਰੋਸੈਸ ਤੁਸੀਂ ਚਾਲੂ ਕੀਤਾ ਵਾ, ਇਹ ਸਿਆਲ 'ਚ ਕੀਤਾ ਹੈ, ਗਰਮੀ 'ਚ ਕੀਤਾ ਹੈ?
ਨਹੀਂ, ਇਹ ਜੀ ਗਰਮੀ 'ਚ ਕੀਤਾ। ਅੱਜ ਕੱਲ੍ਹ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ, ਸਾਲ ਹੀ ਹੋ ਗਿਆ ਇੱਕ ਹਿਸਾਬ ਨਾਲ, ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ ਛੇ ਸੱਤ ਸੌ ਬੱਚਾ ਮੈਂ ਕਰ।
ਨਹੀਂ, ਜਿਵੇਂ ਮੌਸਮ ਚੇਂਜ ਹੁੰਦਾ ਵਾ, ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਤੇ ਕਰਨੇ ਪੈਂਦੇ ਨੇ, ਪ੍ਰੋਸੈਸ ਵੀ ਚੇਂਜ ਕਰਨੇ ਪੈਂਦੇ ਹੋਣਗੇ।
ਨਹੀਂ, ਮੌਸਮ ਦੇ ਹਿਸਾਬ ਨਾਲ ਇਹ ਆ ਵੀ ਜਿੱਦਾਂ ਹੁਣ ਗਰਮੀ ਆ, ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ। ਹੁਣ ਸਾਨੂੰ ਚਾਹੀਦਾ ਸੈਂਤੀ ਪੁਆਇੰਟ ਸੱਤ ਟੈਂਪਰੇਚਰ ਚਾਹੀਦਾ ਇਹਦਾ, ਤੇ ਬਾਹਰ ਦਾ ਟੈਂਪਰੇਚਰ ਅਠੱਤੀ ਵੀ ਹੋ ਜਾਂਦਾ, ਉਨਤਾਲੀ ਵੀ ਹੋ ਜਾਂਦਾ। ਉਹਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਂਦਾ ਮਸ਼ੀਨ ਦੇ ਲਾਗੇ ਵੀ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ।
ਇਹ ਗਰਮੀਆਂ ਦੇ ਵਿੱਚ?
ਹਾਂਜੀ, ਗਰਮੀਆਂ 'ਚ।
ਤੇ ਸਿਆਲ ਦੇ ਵਿੱਚ, ਸਰਦੀਆਂ ਦੇ ਵਿੱਚ?
ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ, ਸਿਆਲ ਦੇ ਵਿੱਚ ਤਾਂ ਆਟੋਮੈਟਿਕ ਉਹਨੇ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ। ਗਰਮੀ 'ਚ ਥੋੜੀ ਜ਼ਰੂਰਤ ਪੈਂਦੀ ਹੈ ਜਦੋਂ।
ਨਹੀਂ, ਜ਼ਿਆਦਾ ਦਿੱਕਤ ਜਿਹੜੀ ਸਰਦੀਆਂ 'ਚ ਆਉਂਦੀ ਆ ਕਿ ਜਾਂ ਸਿਆਲ 'ਚ, ਆਪਣੇ ਗਰਮੀ 'ਚ ਆਉਂਦੀ ਆ?
ਦਿੱਕਤ ਜ਼ਿਆਦਾ ਜਿਹੜੀ ਹੈ ਨਾ ਮਸ਼ੀਨ ਦੀ ਟੈਂਪਰੇਚਰ ਦੀ, ਉਹ ਗਰਮੀ 'ਚ ਹੁੰਦੀ ਹੈ, ਲੇਕਿਨ ਬੱਚੇ ਸਾਂਭਣ ਦੀ ਦਿੱਕਤ ਜਿਹੜੀ ਹੈ ਉਹ ਸਿਆਲ 'ਚ ਹੁੰਦੀ ਹੈ।
ਗਰਮੀ। ਸਿਆਲ 'ਚ। ਨਹੀਂ, ਇਹਨਾਂ ਦੇ ਜਿਹੜਾ ਦੋਵਾਂ ਦੇ ਵਿੱਚ ਮਾਈਨਸ ਕੀਤਾ ਵਾ, ਮਤਲਬ ਜ਼ਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ, ਰਿਜ਼ਲਟ ਜਿਹੜਾ ਵਧੀਆ ਕਦੋਂ ਕਿਹੜੇ ਮੌਸਮ 'ਚ ਦੇਂਦੀ ਹੈ?
ਰਿਜ਼ਲਟ ਜੀ ਆਪਣੇ ਹੱਥ 'ਚ ਹੈ। ਜੇ ਆਪਾਂ ਟੈਂਪਰੇਚਰ ਉਹਦਾ ਸੈੱਟ ਰੱਖਦੇ ਨਾ ਤੇ ਸੌ ਪਰਸੈਂਟ ਰਿਜ਼ਲਟ ਨਿਕਲੇਗਾ।
ਅੱਛਾ।
ਜੇ ਟੈਂਪਰੇਚਰ ਵੱਧ ਗਿਆ, ਟੈਂਪਰੇਚਰ ਡਾਊਨ ਹੋ ਗਿਆ, ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਿ ਗਈ ਤਾਂ ਫਿਰ ਰਿਜ਼ਲਟ ਨਹੀਂ ਨਿਕਲੇਗਾ।
ਨਹੀਂ, ਜਿਵੇਂ ਹੁਣ ਤਾਂ ਗਰਮੀਆਂ 'ਚ ਲਾ ਦਿੰਦੇ, ਸੱਠ ਅੰਡੇ ਲਾ ਦਿੰਦੇ, ਤੇ ਗਰਮੀਆਂ ਸੱਠ ਦੇ ਸੱਠ ਹੀ ਮਤਲਬ ਰੈਸਕਿਊ ਹੁੰਦੇ ਆ।
ਹਾਂਜੀ, ਨਿਕਲ ਆਉਂਦੇ।
ਤੇ ਜੇ ਸਿਆਲ ਦੇ ਵਿੱਚ ਇਹੋ ਪ੍ਰੋਸੈਸ ਦੁਬਾਰਾ ਲਾਉਂਦੇ ਜੋ ਤਾਂ ਫਿਰ ਉਹ 'ਚ ਮੁਸ਼ਕਲ ਆਉਂਦੀ ਹੋਈ ਕਿ ਉਹਨੇ ਪੂਰਾ ਨਹੀਂ
ਹਾਂਜੀ। ਨਹੀਂ ਨਹੀਂ, ਇਹ ਤਾਂ ਉਹ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ, ਕੰਟਰੋਲਰ ਹੈ ਨਾ, ਉਹ ਕੰਟਰੋਲਰ ਜਿੰਨਾ ਉਹਨੂੰ ਹੀਟ ਚਾਹੀਦੀ ਉਨੀ ਉਹਦੇ ਵਿੱਚ ਰੱਖਣੀ ਰੱਖਣੀ ਹੈ।
ਪਤਾ ਠੀਕ ਠੀਕ।
ਹਾਂਜੀ।
ਨਹੀਂ, ਸਿਆਲ 'ਚ ਫਿਰ ਤੁਹਾਨੂੰ ਉਹਦੇ ਵਿੱਚ ਯਾਨੀ ਕਿ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ।
ਨਹੀਂ, ਸਿਆਲ ਦੇ ਵਿੱਚ ਮਤਲਬ ਉਹ ਉਹੀ ਆ ਤੇ ਇਹਦੇ ਹੁੰਦੇ ਨੇ, ਮਤਲਬ ਜਿੱਦਾਂ ਆਪਾਂ ਸਾਈਡਾਂ ਦਾ ਸੁਰਾਖ ਕੱਢਦੇ ਆ ਹਵਾ ਵਾਸਤੇ, ਉਹ ਮਤਲਬ ਥੋੜੇ ਘੱਟ ਕਰਨੇ ਪੈਂਦੇ ਨੇ, ਦੋ ਜਾਂ ਤਿੰਨ ਛੱਡ ਦਈਦੇ ਨੇ, ਬਾਕੀ ਬੰਦ ਕਰ ਦਈਦੇ ਨੇ।
ਹਾਂਜੀ। ਇਹ ਜੇ ਕਿਸੇ ਨਵਾਂ ਮਤਲਬ ਕੋਈ ਨੌਜਵਾਨ ਨੇ ਜਾਂ ਕਿਸੇ ਨੇ ਸੈਟਅਪ ਲਾਉਣਾ ਵਾ ਤੇ ਕਿੰਨਾ ਥਾਂ ਤੇ ਕਿੱਦਾਂ ਦਾ ਮਾਹੌਲ ਚਾਹੀਦਾ, ਸਾਰੀ ਮਤਲਬ ਜਾਣਕਾਰੀ ਦਿਓ।
ਇਹ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ, ਬਹੁਤਾ ਤਾਂ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ।
ਹਾਂਜੀ।
ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ, ਵੱਧ ਤੋਂ ਵੱਧ ਵੀ ਹੋਵੇ ਵੀਹ ਬਾਈ ਦਸ ਦਾ ਕਮਰਾ ਹੋਵੇ ਤੇ ਉਹਦੇ ਵਿੱਚ ਕਰ ਸਕਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ ਤਿੰਨ ਚਾਰ ਸੌ ਜਾਨਵਰ ਜਿਹੜਾ ਆ ਸਕਦਾ।
ਤਿੰਨ ਚਾਰ
ਹਾਂਜੀ, ਮਸ਼ੀਨ ਵਾਸਤੇ ਤਾਂ ਯਾਰ ਕੁਝ ਵੀ ਨਹੀਂ ਚਾਹੀਦੀ। ਮਸ਼ੀਨ ਵਾਸਤੇ ਤੇ ਇੱਕ ਘਰ ਦਾ ਕੋਨਾ ਪਿਆ, ਉਹਦੇ ਵਿੱਚ ਰੱਖ ਛੱਡੋ, ਤੁਸੀਂ ਚਲਾ ਦਿਓ, ਕੋਈ ਚੱਕਰ।
ਤੇ ਬਾਹਰ ਇੱਧਰ ਤੁਹਾਡੇ ਮੈਂ ਦੇਖਿਆ ਜਾਨਵਰ ਚੁਗਣ ਫਿਰਨ ਵੀ ਡੇ, ਥੋੜਾ ਬਹੁਤਾ ਗਾੜੀ ਮਤਲਬ ਥੋੜਾ ਫਰੈਸ਼ ਥਾਂ ਚਾਹੀਦਾ ਖਾਲੀ।
ਹਾਂਜੀ ਹਾਂਜੀ, ਨਹੀਂ ਉਹ ਤੇ ਮਤਲਬ ਘੁੰਮਣ ਵਾਸਤੇ ਬੱਚਿਆਂ ਨੂੰ ਚਾਹੀਦਾ ਨਾ ਬਾਹਰ ਖੁੱਲ੍ਹੀ, ਜੇ ਫ੍ਰੀ ਰੇਂਜ ਦਾ ਕੰਮ ਕਰਨਾ ਤਾਂ ਉਹ ਤਾਂ ਥੋੜੀ ਜਗ੍ਹਾ ਚਾਹੀਦੀ ਹੈ। ਮਤਲਬ ਇੱਕ ਕਨਾਲ ਦੋ ਕਨਾਲ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕਦਾ।
ਨਹੀਂ, ਇਹ ਜਿਹੜੇ ਬੱਚੇ ਆ ਕਿੰਨਾ ਕਿੰਨੇ ਦਿਨਾਂ ਬਾਅਦ ਜਿਹੜੇ ਤੁਸੀਂ ਜ਼ਮੀਨ ਤੇ ਜਿਹੜੇ ਇਹ ਚੁਗਣ ਫਿਰਨ ਆ ਜਾਂਦੇ ਨੇ?
ਇਹ ਆਪਾਂ ਇੱਕ ਮਹੀਨੇ ਤੋਂ ਪਹਿਲਾਂ ਨਹੀਂ ਬਾਹਰ ਕੱਢਦੇ ਇਹਨਾਂ ਨੂੰ।
ਇੱਕ ਮਹੀਨੇ ਪਹਿਲਾਂ ਬਾਅਦ
ਇੱਕ ਮਹੀਨੇ ਦੇ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਖੁੱਲੇ ਛੱਡੀ ਦੇ।
ਜੀ। ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹਿਸਤਾ ਆਹਿਸਤਾ ਜਦੋਂ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤਾ ਚੇਂਜ ਕਰਨਾ ਪੈਂਦਾ ਨਾ।
ਉਹ ਤੇ ਜਿੱਦਾਂ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ, ਇੱਕ ਦਿਨ ਤੋਂ ਲੈ ਕੇ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ। ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ, ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ। ਹਾਂਜੀ।
ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇੰਨਾ ਪਾ ਦਿੱਤਾ ਤੇ ਘਰਦਿਆਂ ਨੇ ਕਿਹਾ ਵੀ ਇਹ ਕੀ ਮੁਸ਼ਕਲ ਆ ਜੁਗਾੜ ਜਿਹਾ ਤਿਆਰ ਕਰ ਲੈ ਕੀ
ਨਹੀਂ, ਪਹਿਲਾਂ ਤਾਂ ਨਹੀਂ ਸੀ ਮੰਨਦੇ ਸੀ ਇਹ, ਤੇ ਜਦੋਂ ਦੋ ਲੈ ਕੇ ਆਏ ਉਦੋਂ ਵੀ ਨਹੀਂ ਕਹਿੰਦੇ ਵੀ ਨਹੀਂ ਖੜਨੇ, ਆਪਾਂ ਕਦੀ ਰੱਖੇ ਵੀ ਨਹੀਂ ਸੀਗੇ। ਪਰ ਇਸ ਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅੰਮ੍ਰਿਤਧਾਰੀ ਹੈ, ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਉਹ।
ਕਿਉਂਕਿ ਜਿਵੇਂ ਘਰਾਂ 'ਚ ਵੇਖੀਦਾ ਮਾਰਬਲ ਪੱਥਰ ਲੱਗੇ ਨੇ, ਵਧੀਆ ਮਾਹੌਲ ਲੱਗਾ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਅਕਸਰ ਹੀ ਇਹ ਨੁਕਸਾਨਦੇਹ ਕਰਦੀਆਂ ਨੇ।
ਨਹੀਂ ਨਹੀਂ, ਉਹ ਤੇ ਸਾਡਾ ਸਾਡਾ ਸੈਪਰੇਟ ਹੈ, ਇੱਕ ਸਾਈਡ ਤੇ ਹੈ ਜੀ। ਉਹ ਆਪਾਂ ਪਸ਼ੂਆਂ ਵਾਲਾ ਸੀਗਾ, ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਆ ਘਰ ਤੋਂ, ਮਤਲਬ ਸਾਈਡ ਤੇ ਹੀ ਹੈ ਥੋੜਾ, ਤੇ ਬਹੁਤ ਵਧੀਆ, ਕੋਈ ਚੱਕਰ ਨਹੀਂ।
ਤੇ ਇਹ ਹੁਣ ਮਤਲਬ ਇਹਨਾਂ ਸੈਟਅਪ ਲਾਉਣ ਦੇ ਮਤਲਬ ਕਿੰਨੀ ਮਤਲਬ ਆ ਜਾਂਦੀ ਹੈ, ਮਤਲਬ ਵਰਤੇ ਦੀ ਸਾਰੀ ਜਿਹੜਾ ਖਰਚ ਲੱਗ ਜਾਂਦਾ?
ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬਣਾਈ ਪੱਚੀ ਸੌ ਦੀ ਪੇਟੀ ਬਣਾਈ ਸੀ, ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ ਸਾਢੇ ਪੰਜ ਹਜ਼ਾਰ ਦੀਆਂ ਦੋ ਬਣੀਆਂ ਸੀਗੀਆਂ। ਹਾਂਜੀ, ਮਤਲਬ ਗਿਆਰਾਂ ਹਜ਼ਾਰ ਪੰਦਰਾਂ ਹਜ਼ਾਰ ਦੇ ਵਿੱਚ ਮੇਰੀਆਂ ਮਸ਼ੀਨਾਂ ਸੀਗੀਆਂ ਤੇ ਬਾਕੀ ਕੁਝ ਕੋਈ ਪੰਜ ਸੱਤ ਸੌ ਦੇ ਮੈਂ ਜਾਨਵਰ ਬਾਅਦ ਚੋਂ ਲਿਆਂਦੇ ਸੀ ਬਾਹਰੋਂ, ਛੋਟੇ ਲਿਆਂਦੇ ਸੀ, ਵੱਡੇ ਕਰਕੇ ਉਹਨਾਂ ਦੇ ਆਂਡੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੇ।
ਤੇ ਹੁਣ ਤੇ ਤੁਹਾਨੂੰ ਮੇਰੇ ਖਿਆਲ ਨਾਲ ਜਿਹੜੇ ਇਹਦੇ ਆਂਡੇ ਵਗੈਰਾ ਮੇਰੇ ਖਿਆਲ ਘਰੋਂ ਰੈਸਕਿਊ ਹੋ ਜਾਂਦੇ ਹੋਣਗੇ ਕਿ ਬਲੀਡਾਂ ਘਰ ਦੇ ਹੁਣ ਬੱਚਾ ਹੋ ਗਿਆ, ਕਿਉਂਕਿ ਤੁਹਾਡੇ ਕੋਲ ਜਿਹੜੀ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਨੇ।
ਹਾਂ, ਸਾਰੇ ਆਪਣੇ ਘਰ ਦੇ ਹੀ ਹੁਣ ਤਾਂ। ਹਾਂਜੀ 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 ਹਾਂਜੀ, ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ। ਟਰਕੀ ਨੇ, ਸਿਲਕੀ ਆ, ਆਰ ਆਈ ਆਰ, ਕੜਕਨਾਥ ਆ, ਫਿਰ ਕਰੈਲਰ ਆ, ਡਬਲ ਐਫ ਜੀ ਜਿਹਨੂੰ ਬੋਲਦੇ ਨੇ ਉਹ ਨੇ ਜੀ, ਤੇ ਫਿਰ ਅਸੀਲ ਆ, ਫਿਰ ਉਹਦੇ ਵਿੱਚ ਚਕੋਰਾਂ ਵੀ ਹੈਗੀਆਂ ਨੇ, ਬਟੇਰੇ ਵੀ ਹੈਗੇ ਨੇ।
ਹਾਂਜੀ ਹਾਂਜੀ।
ਹਾਂਜੀ,
ਇਹ ਮਤਲਬ ਜ਼ਿਆਦਾ ਡਿਮਾਂਡ ਕਿੰਨੇ ਜਾਨਵਰਾਂ ਦੀ ਜ਼ਿਆਦਾ ਆਉਂਦੀ ਹੈ?
ਡਿਮਾਂਡ ਜ਼ਿਆਦਾ ਹੈਗੀ ਹੈ ਜੀ ਕੜਕਨਾਥ ਤੇ ਆਰ ਆਈ ਆਰ ਦੀ, ਜਿਹੜੀ ਆਂਡੇ ਵਾਲੀ ਬਰੀਡ ਆ, ਜਿਹੜੇ ਮਤਲਬ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ, ਜਿਨ੍ਹਾਂ ਨੇ ਆਂਡੇ ਖਾਣੇ ਜਾਂ ਆਂਡੇ ਲੈਣੇ ਵੇਚਣੇ ਕਰਨੇ, ਉਹ ਆਰ ਆਈ ਆਰ ਤੇ ਡਬਲ ਐਫ ਜੀ।
ਨਹੀਂ ਜੇ ਨਹੀਂ, ਇਹ ਆਂਡੇ ਘਰ ਦੇ ਵਿੱਚ ਕਿਉਂ ਜ਼ਿਆਦਾ ਇਸਤੇਮਾਲ ਹੁੰਦੇ ਨੇ? ਕੀ ਇਹਨਾਂ ਆਂਡਿਆਂ 'ਚ ਖਾਸ ਕੀ ਹੈ?
ਇਹ ਜੇ ਦੇਸੀ ਫਿਰ ਆਂਡੇ ਤੁਹਾਨੂੰ ਪਤਾ ਵੀ ਜਦੋਂ ਫ੍ਰੀ ਰੇਂਜ ਵਿੱਚ ਰੱਖਦੇ ਆ ਤੇ ਇਹ ਤੁਸੀਂ ਇੱਕ ਆਂਡਾ ਖਾ ਲਓ ਤੇ ਜਿਹੜੇ ਬਾਜ਼ਾਰ 'ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ, ਜਿਹੜੇ ਦੂਸਰੇ ਆਉਂਦੇ ਨੇ, ਉਹ ਦਸ ਖਾ ਬਰਾਬਰ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਜਿਹੜਾ ਕਰਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਿਹੜੀ ਇਹਦੀ ਮਾਨਤਾ ਜਿਹੜੀ ਵਧੀ ਜਾਂਦੀ
ਕ- ਕੜਕਨਾਥ ਦਾ ਜਿਹੜਾ ਆਂਡਾ ਨਾ, ਕੜਕਨਾਥ ਦਾ ਆਂਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ।
ਹਾਂਜੀ ਲਾਈਵ।
ਇੱਕ ਜਦੋਂ ਮਤਲਬ ਜਿਹਨੂੰ ਦਮਾ ਹੁੰਦਾ, ਸ਼ੂਗਰ ਆ, ਇੱਕ ਜਿਹੜੇ ਆਪਣੇ ਜਿਮ ਵਾਸਤੇ ਮੁੰਡੇ ਜਿਮ ਕਰਦੇ ਆ ਨਾ, ਉਹਨਾਂ ਵਾਸਤੇ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਇੱਕ ਤੇ ਕੈਸਟਰੋਲ ਫ੍ਰੀ ਆ, ਇੱਕ ਇਹਦੀ ਫੈਟ ਫ੍ਰੀ ਹੈ, ਦੋ ਚੀਜ਼ਾਂ ਫ੍ਰੀ ਤੇ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ।
ਹਾਂਜੀ। ਨਹੀਂ, ਇਹ ਜਿਹੜੀ ਬਲੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਹੈ ਕਿਤੇ ਕਰਕਨਾਥ ਦੇ ਮਾਹੌਲ ਨਹੀਂ ਪਤਾ ਜੰਗਲਾ ਬਲੀਡ।
ਹਾਂਜੀ ਹਾਂਜੀ, ਇਹ ਜੰਗਲ ਦੀ ਬਰੀਡ, ਜੰਗਲਾਂ 'ਚ ਰਹਿੰਦੀ ਸੀ। ਹਾਂ, ਇਹ ਜੰਗਲ ਦੀ ਬਰੀਡ ਆ, ਪਰ ਇਹਦਾ ਆਂਡਾ ਜਿਹੜਾ ਵਾ ਉਹ ਬਹੁਤ, ਇਹਦਾ ਮੀਟ ਵੀ ਕਾਲਾ ਹੁੰਦਾ।
ਹਾਂਜੀ।
ਹਾਂਜੀ, ਆਂਡਾ ਬਹੁਤ ਵਧੀਆ ਇਹਦਾ।
ਇਹਦਾ ਕੋਈ ਟੇਸਟ 'ਚ ਜਿਵੇਂ ਕੋਈ ਫਰਕ ਹੋ ਜਾਪਦਾ?
ਨਹੀਂ, ਟੇਸਟ 'ਚ ਕੋਈ ਫਰਕ ਨਹੀਂ, ਟੇਸਟ ਸੇਮ ਦੇ ਦੇਸੀ ਆਂਡੇ ਵਰਗੇ।
ਉਹ ਆਂਡੇ ਦੇ ਕੋਈ ਟੇਸਟ ਮਤਲਬ ਉਹ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਵਿਸ਼ਾਲ 'ਚ ਵੀ ਕੋਈ ਫਰਕ ਨਹੀਂ?
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਸਾਈਜ਼ 'ਚ ਕੋਈ ਫਰਕ ਨਹੀਂ ਹੈ, ਸੇਮ ਦੇਸੀ ਆਂਡੇ ਜਿੰਨਾ। ਹਾਂਜੀ ਹਾਂਜੀ ਹਾਂਜੀ।
ਦੇ ਦੇਸੀ ਨਹੀਂ। ਠੀਕ ਹੈ।
ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਕੁ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਕੁ ਪ੍ਰਾਪਤ ਹੋ ਜਾਂਦਾ ਸਾਰਾ?
ਮਤਲਬ ਪੈਂਤੀ ਚਾਲੀ ਹਜ਼ਾਰ ਰੁਪਏ ਦਾ ਆਰਾਮ ਨਾਲ ਜੀ।
ਪੈਂਤੀ ਚਾਲੀ ਹਜ਼ਾਰ।
ਹਾਂਜੀ।
ਤੇ ਜਿਹੜੇ ਮਤਲਬ ਹੁਣ ਵੀਹ ਵੀਹ ਤੀਹ ਤੀਹ ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਕਰਨ ਦੇ, ਕਿਸੇ ਅਧੀਨ ਵੀ ਜਾ ਕੇ ਕੰਮ ਕਰਨ ਦੇ ਨੇ, ਉੱਥੇ ਵੀ ਫਾਰਮਾਂ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਦੇਣ ਦੇ?
ਹਾਂਜੀ। ਦੇਖੋ ਜੀ, ਮੈਂ ਵੀ ਮਤਲਬ ਕੁਵੈਤ ਵਿੱਚ ਛੇ ਸੱਤ ਸਾਲ ਲਾ ਕੇ ਆਇਆ ਸੀ, ਮੈਂ ਡਰਾਈਵਰੀ ਕਰਦਾ ਸੀ, ਪਰ ਕੰਮ ਵੀ ਕੋਈ ਐਡਾ ਭਾਰਾ ਨਹੀਂ ਸੀ, ਬੱਸ ਚਲਾਉਂਦਾ ਸੀ ਆਰਾਮ ਨਾਲ, ਸਵਾਰੀ ਲਾਹ ਨਹੀਂ ਲਾਹ ਨਹੀਂ, ਪੈਸੇਂਜਰ ਦਾ ਕੰਮ ਹੈਗਾ।
ਹਾਂਜੀ ਹਾਂਜੀ
ਬਹੁਤ ਵਧੀਆ ਕੰਟਰੀ ਸੀ, ਬਹੁਤ ਵਧੀਆ ਕੰਪਨੀ ਸੀਗੀ, ਪੈਸੇ ਵੀ ਚੰਗੇ ਬਣਦੇ, ਸੱਠ ਸੱਤਰ ਹਜ਼ਾਰ ਰੁਪਏ ਮਹੀਨੇ ਦਾ ਘਰ ਪਾਉਂਦਾ ਸੀ ਖਾ ਪੀ ਕੇ ਉੱਥੇ ਮੈਂ।
ਹਾਂਜੀ ਹਾਂਜੀ
ਪਰ ਲੇਕਿਨ ਜਿਹੜਾ ਸਕੂਨ ਆਪਣੇ ਘਰ 'ਚ ਰਹਿ ਕੇ ਕੰਮ ਕਰਕੇ ਨਾ, ਉਹਦੇ ਨਾਲ ਦਾ ਬਾਹਰ ਨਹੀਂ ਹੈ, ਕਿ ਉੱਥੇ ਤੇ ਕੰਮ ਹੀ ਕਰਨਾ, ਸੌਂ ਲਿਆ ਕੰਮ ਕਰ ਲਿਆ, ਸੌਂ ਲਿਆ ਖਾ ਲਿਆ ਕੰਮ ਕਰ ਲਿਆ, ਬਸ ਇਹ ਕੁਝ ਹੈ।
ਹਾਂਜੀ ਠੀਕ ਹੈ।
ਮਤਲਬ ਫ੍ਰੀ ਨਹੀਂ ਹੈਗਾ, ਮਤਲਬ ਜਿੱਦਾਂ ਆਜ਼ਾਦੀ ਜੀ ਨਹੀਂ ਹੈਗੀ। ਆਪਣੇ ਕੰਮ ਦੇ ਵਿੱਚ ਆਜ਼ਾਦੀ ਆ, ਜਿੱਦਾਂ ਦੋ ਘੰਟੇ ਕਰ ਲਿਆ ਸਵੇਰੇ, ਦੋ ਸ਼ਾਮੀ, ਮੁੜ ਕੇ ਆਰਾਮ ਨਾਲ ਬੈਠੇ।
ਨਹੀਂ, ਇਹਦੇ ਵਿੱਚ ਯਾਨੀ ਕਿ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਕਿ ਹੁਣ ਜਿਵੇਂ ਤੁਸੀਂ ਗੱਲ ਕੱਲ੍ਹ ਗਾਂਹ ਪਛਾਂ ਚੱਲ ਜਾਂਦੇ, ਕੋਈ ਫੀਡ ਵਗੈਰਾ ਲੈਣ ਚੱਲ ਜਾਂਦੇ, ਤੇ ਮਗਰੋਂ ਘਰ ਦੇ ਇਹਨੂੰ ਰੈਸਟ ਕਰ ਲਈ।
ਪੂਰਾ ਜੀ ਪੂਰਾ ਪਰਿਵਾਰਕ ਮੈਂਬਰ ਪੂਰਾ ਸਹਿਯੋਗ ਕਰਦੇ ਆ। ਹਾਂਜੀ, ਆਹ ਸਾਰਾ ਕਰ ਲੈਂਦੇ ਨੇ ਜੀ, ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ, ਜਾਨਵਰ ਨੂੰ ਫੀਡ ਪਾਉਣੀ ਉਹ ਵੀ ਪਾ ਦਿੰਦੇ, ਸਾਰਾ ਕੁਝ ਕਰ ਲੈਂਦੇ ਨੇ ਜੀ।
ਤੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਂਡੇ ਲੱਗੇ ਨੇ, ਤੇ ਇਹਨਾਂ ਨੂੰ ਮਤਲਬ ਚੇਂਜ ਵਗੈਰਾ ਵੀ ਕਰਨਾ ਪੈਂਦਾ?
ਉਹ ਮਤਲਬ ਰੋਟੇ- ਅਹ ਘੁਮਾਉਣੇ ਪੈਂਦੇ, ਰੋਟੇਟ ਕਰਨੇ ਪੈਂਦੇ ਆ, ਮਤਲਬ ਦਿਨ 'ਚ ਚਾਰ ਕੁ ਵਾਰੀ।
ਤਿੰਨ ਤੇ ਚਾਰ ਵਾਰੀ।
ਹਾਂ, ਦਿਨ 'ਚ ਚਾਰ ਵਾਰੀ ਘੁਮਾਉਣੇ ਪੈਂਦੇ ਨੇ। ਉਹ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈ, ਉਹ ਤੋਂ ਬਾਅਦ ਤੁਹਾਨੂੰ ਪਤਾ ਆਟੋਮੈਟਿਕ ਲਾਇਆ ਸਿਸਟਮ ਹੈ, ਉਹ ਖਿੱਚ ਕੇ ਘੁਮਾ ਦੀ ਦਿਨ ਬਾਹਰੋਂ।
ਨਹੀਂ, ਇਹਦਾ ਕੋਈ ਟਾਈਮ ਹੈ ਦਿਨ ਦੇ ਵਿੱਚ ਫਿਰ ਰੱਖਿਆ ਉਹ ਫਿਕਸ ਕੀਤਾ ਉਹ?
ਹਾਂਜੀ, ਮਤਲਬ ਦੋ ਦੋ ਘੰਟੇ ਬਾਅਦ ਜਾਂ ਤਿੰਨ ਘੰਟੇ ਬਾਅਦ ਘੁਮਾ ਦਿਓ।
ਮਾਰ ਠੀਕ ਹੈ।
ਹਾਂਜੀ।
ਉੱਥੇ ਫਿਰ ਕੋਈ ਟਿਕ ਮਾਰ ਕਰਦੇ ਹੋਗੇ ਜਾਂ ਕਿਵੇਂ ਸਾਰਾ?
ਨਹੀਂ ਨਹੀਂ, ਉਹ ਤੇ ਮਤਲਬ ਨਿਸ਼ਾਨ ਲਾ ਕੇ ਰੱਖ ਦਈਦੇ ਨੇ ਵਿੱਚ, ਤੇ ਉਹ ਪਤਾ ਲੱਗ ਜਾਂਦਾ ਵੀ ਘੁੰਮਿਆ ਕਿ ਨਹੀਂ ਘੁੰਮੇ, ਬਾਹਰੋਂ ਪਤਾ ਲੱਗ ਜਾਂਦਾ।
ਹਾਂਜੀ, ਪਤਾ ਲੱਗ ਜਾਂਦਾ ਲੋਕੇਸ਼ਨ ਦਾ ਬਹੁਤ ਠੀਕ ਹੋ ਜਾਂਦਾ।
ਹਾਂਜੀ ਹਾਂਜੀ, ਰੋਟੇਟ ਹੋਏ ਕਿ ਨਹੀਂ ਹੋਏ। ਹਾਂਜੀ।
ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪ- ਪਾਏ ਸੀ, ਮੇਰੇ ਖਿਆਲ ਨਾਲ ਕਿੰਨੇ ਕੁ ਦਿਨਾਂ ਤੱਕ ਜਿਹੜਾ ਨਿਕਲ ਆਉਣਾ? ਮੇਰੇ ਖਿਆਲ ਨਾਲ ਇੱਕ ਦੋ ਦਿਨਾਂ ਤੇ ਮੇਰੇ ਖਿਆਲ ਨਾਲ ਬੱਚੇ ਨਿਕਲੇ ਨੇ ਬਾਹਰ।
ਹਾਂ, ਬੱਚੇ ਹੁਣ ਨਿਕਲੇ ਨੇ, ਦੋ ਦਿਨ ਦੇ ਹੋ ਗਏ ਆ, ਨਿਕਲੇ ਨੇ, ਹੁਣ ਫੇਰ ਕੱਲ੍ਹ ਜਾਂ ਪਰਸੋਂ ਫੇਰ ਨਿਕਲਣ ਵਾਲੇ ਆ।
ਹਾਂਜੀ।
ਹਾਂਜੀ।
ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਤੇ ਉਸ ਤੋਂ ਬਾਅਦ ਜਿਹੜੇ ਨੇ ਜ਼ਮੀਨ ਤੇ ਮਤਲਬ ਆਉਂਦੇ ਨੇ?
ਇਹ ਇੱਕੀ ਦਿਨ ਤੱਕ ਮਤਲਬ ਮਸ਼ੀਨ 'ਚ ਹੁੰਦੇ ਆ ਜੀ।
ਕੀ ਦਿਨ ਤੱਕ?
ਇੱਕੀ ਦਿਨ ਬਾਅਦ ਬੱਚੇ ਨਿਕਲ ਆਉਂਦੇ ਆ, ਫਿਰ ਉਹਨੂੰ ਮਤਲਬ ਬਰੂਡਰ ਦੇ ਵਿੱਚ ਰੱਖਣਾ ਸੱਤ ਦਿਨ।
ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਹੈ, ਉਹਦੇ ਇੱਕ ਵੱਡੇ ਰੂਮ 'ਚ ਲੈ ਜਾਈਦੇ ਆ।
ਵਧੀਆ।
ਪੰਦਰਾਂ ਦਿਨ ਬਾਅਦ ਫਿਰ ਨਾਰਮਲ 'ਚ ਛੱਡ ਦਈਦੇ ਆ। ਹਾਂਜੀ ਹਾਂਜੀ।
ਨਹੀਂ, ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਰੀਡਾਂ ਨੇ, ਜਿਵੇਂ ਮਤਲਬ ਜਿਹੜੀਆਂ ਕ- ਕਰਦੀਆਂ ਨੇ, ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਮਤਲਬ ਕੀਤਾ ਜਾਂਦਾ ਖਿਲਾਫ ਕਰ?
ਨਹੀਂ ਨਹੀਂ ਜੀ, ਉਹ ਤੇ ਵੇਖ- ਦੇਖੋ ਜੀ, ਜੇ ਹੁਣ ਮੁਰਗੀ ਥੱਲੇ ਆਪ- ਆਪਾਂ ਕਹੀਏ ਵੀ ਮੁਰਗੀ ਥੱਲੇ ਪਾ ਕੇ ਬੱਚੇ ਕਢਾਈਏ, ਮੁਰਗੀ ਨੇ ਮਤਲਬ ਜਿਹੜਾ ਵਾ ਉਹਨੇ ਪੰਦਰਾਂ ਅੰਡੇ ਤੋਂ ਵੱਧ ਨਹੀਂ ਕੱਢਣਾ।
ਮਤਲਬ ਇੰਨੀ ਸੀਮਾ ਉਹਦੀ।
ਹਾਂਜੀ, ਸੀਮਾ ਦੀ। ਫਿਰ ਉਹਨੇ ਤਿੰਨ ਮਹੀਨੇ ਜਿਹੜੇ ਆ ਉਹਨੇ ਖਹਿੜਾ ਨਹੀਂ ਛੱਡਣਾ ਬੱਚਿਆਂ ਦਾ, ਤੇ ਉਹਦੇ ਨਾਲ ਫਿਰ ਸਾਡੇ ਉਹ ਆਂਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ।
ਨਹੀਂ, ਇਹਦੇ ਚ ਨਹੀਂ
ਹੁਣ ਅਸੀਂ ਤਿੰਨ ਮਹੀਨੇ 'ਚ ਕਿੰਨੇ ਆਂਡੇ ਲੈਣੇ ਮੁਰਗੀ ਕੋਲੋਂ?
ਨਹੀਂ, ਉਹ ਮੁਰਗੀ ਜਿਹੜੀ ਤਿੰਨ ਮਹੀਨੇ ਰੱਖਦੀ, ਇਹ ਤੁਸੀਂ ਇੱਕ ਹੀ ਦਿਨਾਂ 'ਚ ਕੱਢ ਲੈਂਦੇ?
ਇਹ ਇੱਕੀ ਉਹਨੇ ਇੱਕੀ ਦਿਨ ਬੱਚੇ ਉਹਨੇ ਵੀ ਇੱਕੀ ਦਿਨ ਬਾਅਦ ਕੱਢਣੇ ਆ, ਪਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ, ਉਹਦੇ ਮਤਲਬ ਦੋ ਮਹੀਨੇ ਦੇ ਕਰਕੇ ਛੱਡਣੇ ਆ।
ਹਾਂਜੀ, ਦੋ ਮਹੀਨੇ ਕਰਕੇ ਛੱਡਣੀ।
ਹਾਂਜੀ, ਇੱਕੀ ਦਿਨ ਤਾਂ ਬੈਠੀ ਨਹੀਂ ਲੈ ਗਏ ਉਹ, ਬੱਚੇ ਨਿਕਲਣ ਤੋਂ ਬਾਅਦ ਦੋ ਮਹੀਨੇ ਢਾਈ ਲੈ ਜਾਣੇ ਉਹਨੇ ਫਿਰ।
ਹਾਂਜੀ। ਨਹੀਂ, ਉਹ ਬੱਚੇ ਫਿਰ ਚੋਣ ਫਿਰ ਨਹੀਂ ਦਿੰਦੀ, ਰੱਖ ਲੈਂਦੀ ਆਪਣੇ ਕੋਲ?
ਉਹ ਨਾਲ ਹੀ ਉਦੋਂ ਚਗਾਉਣਾ ਸਾਰਾ ਕੁਝ ਕਰਨਾ ਉਹਨੇ।
ਹਾਂਜੀ।
ਫਿਰ ਜੇ ਅਸੀਂ ਇਹਨੂੰ ਵ- ਵੱਖਰੀ ਵੀ ਕਰਦੇ ਆ ਤਾਂ ਵੀ ਨਹੀਂ ਉਹ ਖਹਿੜਾ ਛੱਡਦੀ।
ਨਹੀਂ, ਇਹ ਜਿਵੇਂ ਤੁਸੀਂ ਕਰਨ ਦੇ ਮੁਰਗੀ ਤੋਂ ਅਲੱਗ ਕਰਨ ਦੇ ਜੋ, ਜਦੋਂ ਬੱਚੇ ਜ਼ਮੀਨ ਤੇ ਜਾਂਦੇ ਨੇ, ਉਹਨਾਂ ਮੁਰਗੀਆਂ ਲਾਗੇ ਜਾਂਦੇ ਨੇ, ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਉਹਨਾਂ ਨੂੰ?
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਗੱਲ ਕੋਈ ਚੱਕਰ ਨਹੀਂ ਹੈਗਾ।
ਹਾਂਜੀ, ਮਤਲਬ ਉਹ ਚੱਲ ਤਾਂ ਐਵੇਂ ਆਮ ਤੁਰਦੇ ਫਿਰਦੇ ਉਹਨਾਂ ਦੇ ਨਾਲ ਰਚ ਮਿਚ ਰਚ ਮਿਚ ਜਾਂਦੇ, ਰਚ ਮਿਚ
ਹਾਂਜੀ, ਆਮ ਇਕੱਠੇ ਤੇ ਫਿਰ ਸਾਰੇ ਤਾਂ ਦੇਖ ਹੀ ਲਏ ਤੁਸੀਂ, ਬਾਹਰ ਫਿਰਦੇ ਇਕੱਠੇ ਹੀ ਸਾਰੇ। ਹਾਂਜੀ ਹਾਂਜੀ ਹਾਂਜੀ। ਇੱਕ ਦੋ ਨੂੰ ਕਰਦੇ ਨੇ ਥੋੜਾ, ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ, ਤੇ ਉਹ ਇੱਕ ਦੋ ਦਿਨ ਹੁੰਦਾ, ਮੁੜ ਕੇ ਆਪੇ ਸੈੱਟ ਹੋ ਜਾਂਦੇ।
ਮਾਰਦੇ, ਉਹ ਰਚ ਮਿਚ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ, ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਬਰੀਡਾਂ ਜਿਹੜੀਆਂ ਤਿਆਰ ਕਰ ਸਕਦੇ?
ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ, ਹਰ ਇੱਕ ਤਰ੍ਹਾਂ ਦੇ ਆਂਡੇ ਦਾ। ਹਾਂਜੀ, ਹਾਂ, ਪੰਛੀ ਨਹੀਂ, ਜਿਹੜੇ ਮਤਲਬ ਹਵਾ 'ਚ ਉੱਡਦੇ ਨੇ ਉਹਨਾਂ ਦੇ ਨਹੀਂ।
ਹਾਂਜੀ, ਹਰ ਇੱਕ ਪੰਛੀ ਮਤਲਬ ਨਹੀਂ ਪੰਛੀ ਉਹ ਮਤਲਬ ਮਤਲਬ ਜ਼ਮੀਨ ਨਾਲ ਸੰਬੰਧਿਤ ਜਿਹੜੀ
ਹਾਂ, ਜਿਹੜੇ ਜ਼ਮੀਨ ਤੇ ਚੁੱਕਦੇ ਨੇ ਉਹ ਉਹਨਾਂ ਦੀ ਕਢਾ ਸਕਦੇ। ਕਿਉਂ ਜਿਹੜੇ ਅ, ਅਸਮਾਨ ਵਿੱਚ ਉੱਡਦੇ ਆ ਨਾ, ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨਾ, ਉਹਨਾਂ ਨੂੰ ਚੋਗਾ ਖੁਦ ਖਵਾਉਣਾ ਪੈਂਦਾ, ਮਤਲਬ ਆਪ ਨਹੀਂ ਖਾ ਸਕਦੇ ਬੱਚੇ ਉਹ।
ਓਕੇ।
ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ, ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੁਗਣਾ ਚਾਲੂ ਕਰ ਦੇਣਾ।
ਨਹੀਂ, ਇਹਨਾਂ ਪੰਛੀ ਜਿਹੜੀ ਬਲੀਡਾਂ ਤੋਂ ਇਲਾਵਾ ਤੁਸੀਂ ਕਦੇ ਹੋਰ ਕੋਈ ਡੈਮੋ ਚੈੱਕ ਕੀਤੀ ਕਦੀ ਮਸ਼ੀਨ ਦੇ ਵਿੱਚ ਪਾ ਕੇ, ਤੇ ਰਿਜ਼ਲਟ ਕਿਵੇਂ ਨਿਕਲਿਆ?
ਮੈਂ ਜੀ ਕਾਂ ਦੇ ਬੱਚੇ ਕਢਾ ਕੇ ਦੇਖੇ ਸੀਗੇ।
ਹਾਂਜੀ
ਕਾਂ ਦੇ ਮਤਲਬ ਨਾ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ, ਉਹਦੇ ਉੱਪਰ ਉਹਨਾਂ ਆਂਡੇ ਦਿੱਤੇ ਸੀਗੇ, ਤੇ ਉਹ ਮੈਂ ਚੱਕ ਕੇ ਤੇ ਮਸ਼ੀਨ 'ਚ ਪਾਤੇ ਸੀ, ਉਹ ਬੱਚੇ ਨਿਕਲ ਆਏ।
ਹਾਂਜੀ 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 ਹਾਂਜੀ।
ਪਰ ਉਹਦਾ ਫਿਰ ਸਾਨੂੰ ਪਤਾ ਜੀ ਦੋ ਮਹੀਨੇ ਕਿੱਦਾਂ ਮਤਲਬ ਆਪਾਂ ਪਾਲੇ ਨੇ ਉਹ।
ਮਤਲਬ ਪਾਲ ਕੇ ਤੇ ਕਰਕੇ ਕੇਅਰ ਤੇ ਤੋਰ ਡਾ ਦਿੱਤੇ।
ਬਹੁਤ ਜੀ ਸਿਰਿੰਜ ਨਾਲ ਪਾਣੀ ਚੁੰਝ ਚੁੰਡੀ ਦੇ ਨਾਲ ਉਹਨੂੰ ਦਾਣੇ ਖਵਾਉਣੇ ਦਿਹਾੜੀ ਦੇ ਪੰਜ ਪੰਜ ਵਾਰੀ।
ਹਾਂਜੀ ਹਾਂਜੀ।
ਸਾਰੇ ਜੀਆਂ ਦੀ ਵਾਰੀ ਡਿਊਟੀ ਲੱਗੀ ਹੁੰਦੀ, ਜਦੋਂ ਜਾਣਾ ਉਹਨਾਂ ਨੇ ਮੂੰਹ ਅੱਡ ਲੈਣਾ ਵੀ ਸਾਨੂੰ ਕੋਈ ਖਵਾਓ। ਉਹ ਫਿਰ ਦੋ ਮਹੀਨੇ ਦੇ ਕਰਕੇ ਤਿੰਨ ਫਿਰ ਉੱਡੇ, ਫਿਰ ਤੇ ਫਿਰ
ਮਤਲਬ ਕਿ ਕਿ ਕਿਤੇ ਲੱਗਦਾ ਨਹੀਂ ਪਲੱਸ ਟੂ ਬੀਏ ਐਮਏ ਪੜ੍ਹੇ ਨੇ, ਪਰ ਉਹਨਾਂ ਦੇ ਵੀ ਦਿਮਾਗ ਜਿਹੜਾ ਤੁਹਾਡੇ ਸਾਹਮਣੇ ਮਤਲਬ ਇਹ ਥੋੜ੍ਹਾ ਜਿਹਾ ਨੀਵਾਂ ਜਾਣ ਡਿਆ ਵਾ, ਕਿਉਂਕਿ ਐਡਾ ਤਗੜਾ ਦਿਮਾਗ ਲਾਉਣਾ, ਇੰਨੇ ਮਤਲਬ ਚੁਣੌਤੀ ਕੁਦਰਤ ਨੂੰ ਦੇ ਕੇ ਇੱਕ ਮਤਲਬ ਇੱਕ ਅਲੱਗ ਜਿਹੀ ਚੀਜ਼ ਨੂੰ ਐਗਜ਼ਾਮਪਲ ਕਰ ਲੈਣਾ, ਇਹ ਇੱਕ- ਇੱਕ- ਲੱਗਦਾ ਨਹੀਂ ਕਿ ਚੁਣੌਤੀ ਦਾ ਕੰਮ?
ਨਹੀਂ ਨਹੀਂ ਜੀ, ਦੇਖੋ ਜੀ, ਜਿਹਦੇ ਮਤਲਬ ਕੰਮ 'ਚ ਬੰਦਾ ਪੈ ਜਾਂਦਾ ਨਾ, ਇੱਕ ਇੰਟਰਸਟ ਹੋਣਾ ਚਾਹੀਦਾ ਬੰਦਾ, ਮੈਂ ਇਹ ਕੰਮ ਕਰਨਾ। ਹੁਣ ਜਿੱਦਾਂ ਮੈਨੂੰ ਸੀ ਵੀ ਮੈਂ ਹੁਣ ਇਹ ਬ- ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ, ਮੈਂ ਕਰਨਾ, ਮੈਨੂੰ ਬਹੁਤ ਜ਼ਿਆਦਾ ਸੀ, ਮੈਂ YouTube ਦਾ ਖਹਿੜਾ ਹੀ ਨਹੀਂ ਛੱਡਿਆ, ਦੇਖਦਾ ਰਿਹਾ, ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੋਂ ਮੈਂ ਵੀ ਕਿੱਦਾਂ ਬੱਚੇ ਤਿਆਰ ਕਰਨੇ ਆ, ਕਿੱਦਾਂ ਇਹਨਾਂ ਨੂੰ ਸਾਂਭਣਾ, ਕਿਹੜੀ ਦਵਾਈ ਦੇਣੀ, ਕੀ ਕਰਨਾ। ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ, ਸਾਰਾ ਮੈਂ YouTube ਤੋਂ ਦੇਖ ਕੇ ਮੈਂ ਕੀਤਾ।
ਕਿੰਨਾ ਚਿਰ ਲੱਗ ਗਿਆ YouTube ਤੋਂ ਸਾਰਾ ਸਿੱਖਦੇ, ਕਿੰਨਾ ਕੁੱਲ ਟਾਈਮ
ਇਹ ਮੈਨੂੰ ਮਤਲਬ ਦੋ ਮਹੀਨੇ ਤਿੰਨ ਤਾਂ ਮੈਂ ਦੇਖਦਾ ਰਿਹਾ, ਕਰਦਾ ਰਿਹਾ, ਦੇਖਦਾ ਰਿਹਾ, ਕਰਦਾ ਸਾਰਾ ਕੁਝ।
ਮਤਲਬ ਸਿੱਖਦੇ ਸਭ
ਹਾਂਜੀ, ਤੇ ਮਤਲਬ ਸਿੱਖਦਾ ਰਿਹਾ, ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਤੇ ਕੱਢ ਲੈਂਦਾ ਰਿਹਾ।
ਉਹ ਤੋਂ ਗੱਲ ਨਹੀਂ, ਕਿਉਂਕਿ YouTube ਤੇ ਕੁਝ ਚੀਜ਼ਾਂ ਨੂੰ ਨਾ ਪਾ ਦਿੱਤੀਆਂ ਜ਼ਰੂਰ ਜਾਂਦੀਆਂ ਨੇ, ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਡਿਕਲੇਅਰ ਨਹੀਂ ਕੀਤਾ ਜਾਂਦਾ ਵੀ ਇੰਨਾ ਆਊਂ ਜਿਉਂ, ਉਹਦੇ ਵਿੱਚ ਗੈਪ ਜ਼ਰੂਰ ਉਹਦੇ ਰੱਖ ਲਿਆ ਜਾਂਦਾ, ਪਰ ਉਹ ਤੋਂ ਇਲਾਵਾ ਤੁਸੀਂ ਐਕਸਟਰਾ ਆਪਣਾ ਦਿਮਾਗ ਵੀ ਲਾਇਆ ਵਿੱਚ।
ਹਾਂਜੀ। ਨਹੀਂ, ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਅਹ, ਮਤਲਬ ਕਮੀ ਆ, ਮਤਲਬ ਕਿੱਦਾਂ ਹੁਣ ਗਰਮੀ ਲੱਗ ਰਹੀ ਹੈ ਇਹਨਾਂ ਨੂੰ ਜਾਂ ਸਰਦੀ ਲੱਗ ਰਹੀ ਹੈ ਕੀ ਹੈ, ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ।
ਆਪ ਦੇਖੋ।
ਹਾਂਜੀ ਹਾਂਜੀ
ਠੀਕ ਠੀਕ। ਜਾਣੀ ਕਿ ਹੁਣ ਤੁਸੀਂ ਮਤਲਬ ਕੋਈ ਵੀ ਮਤਲਬ ਤੁਹਾਡੇ ਕੋਲ ਆਉਂਦਾ ਵਾ, ਜਾਣੀ ਕਿ ਐਕਸਟਰਾ ਜਾਂ ਮਸ਼ੀਨਾਂ ਜਾਂ ਕੋਈ ਥੋੜ੍ਹੀ ਬਹੁਤੀ ਮਦਦ ਲੈਣ ਕੋਈ ਕਮੀ ਪੇਸ਼ੀ ਰਹਿੰਦਾ, ਕੱਲ੍ਹ ਨੂੰ ਮਤਲਬ ਕੋਈ ਕਰਦਾ ਵਾ ਪ੍ਰੋਜੈਕਟ ਲਾਉਂਦਾ ਵਾ, ਤਾਂ ਥੋੜ੍ਹੀ ਬਹੁਤੀ ਉਹਦੇ ਕੋਲ ਢਿੱਲ ਮੱਠ ਰਹਿੰਦੀ, ਤੁਸੀਂ ਉਹਨੂੰ ਮਤਲਬ ਜਾਗਰੂਕਤਾ ਜ਼ਰੂਰ ਦਿਓ।
ਹਾਂਜੀ, ਜ਼ਰੂਰ ਜੀ ਜ਼ਰੂਰ, ਜੋ ਸਾਡੇ ਕੋਲ ਹੈਲਪ ਹੋ ਸਕੀ ਜ਼ਰੂਰ ਕਰਾਂਗੇ ਆਪਾਂ। ਜੇ ਕੋਈ ਮਸ਼ੀਨ ਤਿਆਰ ਕਰਾਉਣੀ ਚਾਹੁੰਦਾ, ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ। ਬੱਚੇ ਚਾਹੀਦੇ ਜਿਹਨੂੰ, ਬੱਚੇ ਵੀ ਆਪਾਂ ਸੇਲ ਕਰਦੇ ਹਾਂ, ਬੱਚੇ ਵੀ ਮਿਲਣਗੇ। ਹਾਂਜੀ।
ਤੇ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ, ਤੇ ਇਹ ਸਾਰਾ ਮਤਲਬ ਇਹ ਜੇ ਕਿਸੇ ਨੇ ਤੁਹਾਡੇ ਤੱਕ ਰਾਬਤਾ ਕਰਨਾ ਹੋਵੇ ਤੇ ਕਿੱਥੇ ਮਤਲਬ ਆ ਕੇ ਤੁਹਾਨੂੰ ਲੋਕੇਸ਼ਨ ਤੁਹਾਡੀ ਮਰਜ਼ੀ ਕਰਿਓ ਤੇ
ਇਹ ਜੀ ਜ਼ਿਲ੍ਹਾ ਗੁਰਦਾਸਪੁਰ ਹੈ ਸਾਡਾ ਤੇ ਕਲਾਨੌਰ ਕਸਬਾ ਕਲਾਨੌਰ, ਉਹਦੇ ਨਜ਼ਦੀਕ ਸਾਡਾ ਪਿੰਡ ਆ ਭੰਗਵਾ।
ਹਾਂਜੀ ਹਾਂਜੀ।
ਹਾਂਜੀ,
ਤੇ ਇਹ ਜਿਹੜਾ ਤੁਹਾਡਾ ਮਤਲਬ ਵੱਜਦਾ ਹੋਊਗਾ, ਕੋਈ ਬੈਨਰ ਵੱਜਦਾ ਉਹ ਕੀ ਕਿਸ ਨਾਂ ਤੋਂ ਵੱਜਦਾ ਹੈ?
ਪੰਗ ਕਮਲ ਫਾਰਮ।
ਕਲਮ ਕਮਲ ਪਾਉ।
ਹਾਂਜੀ, ਕਮਲ ਫਾਰਮ ਭਰ ਕੇ ਦੇਖ ਲਓ, YouTube ਤੇ ਵੀ ਹੈ ਸਾਰਾ ਕੁਝ, Instagram ਤੇ ਵੀ ਹੈ, Facebook ਤੇ ਵੀ ਹੈ।
ਠੀਕ ਹੈ। ਕੁੱਲ ਕੁੱਲ ਕਿੰਨੀਆਂ ਬਲੀਡਰਾਂ ਨੇ ਤੁਹਾਡੇ ਕੋਲ ਜਿਹੜੀ ਮਾੜਾ ਜਿਹਾ ਕਰਕੇ ਕਰ ਲਓ?
ਮੇਰੇ ਕੋਲ ਇਸ ਟਾਈਮ ਦਸ ਦਸ ਤੋਂ ਬਾਰਾਂ ਬਰੀਡਾਂ ਨੇ।
ਦਸ ਤੋਂ ਬਾਰਾਂ ਬਲੀਡਰ।
ਹਾਂਜੀ ਹਾਂਜੀ।